ਸੰਗਤ ਜੀ, ਭਾਈ ਸਾਹਿਬ ਭਾਈ ਵੀਰ ਸਿੰਘ ਜੀ ਸ੍ਰੀ ਕਲਗੀਧਰ ਚਮਤਕਾਰ ਦੇ ਵਿੱਚ ਜੰਗ ਦਾ ਅਗਲਾ ਹਾਲ ਇਸ ਤਰ੍ਹਾਂ ਲਿਖਦੇ ਆ ਕਿ ਪਿਆਰਿਓ, ਬੇਸ਼ੱਕ ਦਸ ਲੱਖ ਦੀ ਫੌਜ ਨੇ ਘੇਰਾ ਪਾ ਕੇ ਕਈ ਤਰ੍ਹਾਂ ਦੇ ਹਮਲੇ ਜਿਹੜੇ ਨੇ ਉਸ ਗੜ੍ਹੀ ਨੂੰ ਮੱਲਣ ਵਾਸਤੇ ਕੀਤੇ, ਅੰਦਰਲੇ ਸਿੰਘਾਂ ਨੂੰ ਦਬਾਉਣ ਵਾਸਤੇ ਕੀਤੇ ਨੇ, ਪਰ ਪਿਆਰਿਓ ਜਿਹੜਾ ਵੀ ਉਸ ਪਾਸੇ ਨੂੰ ਆਉਂਦਾ, ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪ ਖੁਦ ਉਸ ਜੰਗ ਦਾ ਹਾਲ ਵੀ ਬਿਆਨ ਕੀਤਾ। ਜਦੋਂ ਜਫਰਨਾਮਾ ਚਿੱਠੀ ਜਿਹੜੀ ਹੈ ਔਰੰਗੇ ਨੂੰ ਲਿਖੀ, ਮਹਾਰਾਜ ਕਹਿੰਦੇ ਨੀਲੇ ਕੱਪੜਿਆਂ ਦੇ ਵਿੱਚ ਤੇਰੀ ਬੜੀ ਭਾਰੀ ਫੌਜ ਜਿਹੜੀ ਆ ਚੜ੍ਹਾਈ ਕਰਕੇ ਗੜ੍ਹੀ ਵੱਲ ਨੂੰ ਆਈ, ਪਰ ਜਿਹੜਾ ਵੀ ਉਸ ਪਾਸੇ ਨੂੰ ਆਉਂਦਾ ਰਿਹਾ ਉਹ ਲਹੂ ਲੁਹਾਨ ਹੋ ਕੇ ਡਿੱਗਦਾ ਰਿਹਾ। ਕੁਝ ਭੱਜ ਜਾਂਦੇ ਸਨ, ਕੁਝ ਛਿਪ ਜਾਂਦੇ ਸਨ ਤੇ ਕੁਝ ਜਿਹੜੇ ਅਗਾਂਹ ਆਉਂਦੇ ਸਨ ਸੂਰਮਗਤੀ ਵਿਖਾਉਂਦੇ ਸੀ, ਮਹਾਰਾਜ ਕਹਿੰਦੇ ਉਹਨਾਂ ਨੂੰ ਸੋਧਾ ਲਾਇਆ ਜਾਂਦਾ ਸੀ। ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਅਸੀਂ ਇੱਕ ਗੱਲ ਤੈਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਅਸੀਂ ਕਦੇ ਵੀ ਉਸ ਤੇਰੇ ਸਿਪਾਹੀ ਨੂੰ ਕਦੇ ਤੀਰ ਨਹੀਂ ਮਾਰਿਆ ਜਿਹੜਾ ਸਾਡੇ ਤੇ ਚੜ੍ਹਾਈ ਕਰਕੇ ਨਹੀਂ ਆਇਆ। ਤੇ ਪਿਆਰਿਓ, ਇਸ ਗੱਲ ਦੀ ਵਾਹੋ ਵਾਹੀ ਜਿਹੜੀ ਆ ਦੁਸ਼ਮਣ ਵੀ ਕਰਦਾ ਕਿ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਜੰਗ ਦੇ ਵਿੱਚ ਵੀ ਆਪਣਾ ਧਰਮ ਨਿਭਾਉਂਦੇ ਨੇ। ਜੰਗ ਕਿਹੜੇ ਤਰੀਕੇ ਨਾਲ ਕਰਨੀ ਆ, ਉੱਥੇ ਵੀ ਕੋਈ ਕਪਟ ਕੋਈ ਛਲ ਨਹੀਂ ਵਰਤਣਾ ਉਸ ਜੰਗ ਦੇ ਵਿੱਚ ਵੀ। ਕਿਉਂ? ਕਿਉਂਕਿ ਧਰਮ ਦੀ ਜੰਗ ਹੈ। ਇਸ ਕਰਕੇ ਕਹਿੰਦੇ ਨੇ ਪਿਆਰੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਜੰਗ ਦਾ ਹਾਲ ਬਿਆਨ ਕਰਦਿਆਂ ਦੱਸਿਆ ਕਿ ਤੇਰੇ ਬੜੇ ਬੜੇ ਵੱਡੇ ਜਰਨੈਲ ਜਿਹੜੇ ਨੇ ਬੜੀ ਭਾਰੀ ਭਾਰੀ ਫੌਜ ਲੈ ਕੇ ਗਾਂਹ ਵੱਧਦੇ ਨੇ, ਪਰ ਮਹਾਰਾਜ ਕਹਿੰਦੇ ਕੋਈ ਵੀ ਸਾਡੇ ਤੱਕ ਪਹੁੰਚ ਨਹੀਂ ਸਕੇ ਸਕਿਆ। ਖਵਾਜਾ ਮਰਦੂਦ ਵਰਗੇ ਜਿਹੜੇ ਨੇ, ਖਿਜ਼ਰ ਖਾਂ ਵਰਗੇ ਜਿਹੜੇ ਨੇ, ਉਹਨਾਂ ਵੀ ਚੜ੍ਹਾਈ ਕੀਤੀ। ਮਹਾਰਾਜ ਕਹਿੰਦੇ ਨਾਰ ਖਾਂ ਵਰਗਿਆਂ ਨੇ ਜਦੋਂ ਸਾਡੇ ਵੱਲ ਨੂੰ ਆਉਣਾ ਕੀਤਾ, ਮਹਾਰਾਜ ਕਹਿੰਦੇ ਜਦੋਂ ਪੌੜੀ ਲਾ ਕੇ ਤਾਂਹ ਨੂੰ ਚੜ੍ਹਦੇ ਤੇ ਅਸੀਂ ਉਹਨੂੰ ਇੱਕ ਤੀਰ ਬਖਸ਼ਿਆ। ਪਰ ਮਹਾਰਾਜ ਕਹਿੰਦੇ ਅਸੀਂ ਉਹਦੀ ਵੀ ਗੱਲ ਕਰਨੀ ਚਾਹੁੰਦੇ ਹਾਂ ਜਿਹੜਾ ਖਵਾਜਾ ਮਰਦੂਦ ਹੈ। ਪਾਤਸ਼ਾਹ ਕਹਿੰਦੇ ਉਹ ਜਦੋਂ ਕੰਧ ਤੇ ਤਾਂਹ ਚੜ੍ਹਨ ਲੱਗਾ, ਪਾਤਸ਼ਾਹ ਕਹਿੰਦੇ ਜਦੋਂ ਉਹਨੇ ਤਾਂਹ ਨੂੰ ਆਪਣਾ ਸਿਰ ਕੱਢਿਆ ਤੇ ਸਾਨੂੰ ਦਿਖਾਈ ਦਿੱਤਾ ਤੇ ਅਸੀਂ ਉਹਦੇ ਤੀਰ ਜਦੋਂ ਮਾਰਨ ਲਈ ਖਿੱਚਿਆ, ਨਿਸ਼ਾਨਾ ਖਿੱਚਿਆ ਤੇ ਪਾਤਸ਼ਾਹ ਕਹਿੰਦੇ ਹੇਠਾਂ ਉਤਰ ਗਿਆ, ਧੌਣ ਛਪਾ ਲਈ ਤੇ ਘਰਾਂ ਦਾ ਦੀਵਾਰਾਂ ਦਾ ਓਹਲਾ ਲੈ ਕੇ ਤੇ ਭੱਜ ਗਿਆ। ਮਹਾਰਾਜ ਕਹਿੰਦੇ ਉਹਨੇ ਸੂਰਮਗਤੀ ਨਹੀਂ ਵਿਖਾਈ। ਪਾਤਸ਼ਾਹ ਕਹਿੰਦੇ ਉਹ ਡਰਪੋਕ ਨਿਕਲਿਆ, ਕਮਜ਼ੋਰ ਨਿਕਲਿਆ, ਆਪਣੇ ਆਪ ਨੂੰ ਵੱਡਾ ਕਹਾਉਂਦਾ ਸੀ। ਸੋ ਪਿਆਰਿਓ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਗੁਰੂ ਸਾਹਿਬ ਨੇ ਖੁਦ ਵੀ ਇਸ ਜੰਗ ਦਾ ਹਾਲ ਦੱਸਿਆ। ਜਦੋਂ ਉਹਨਾਂ ਦੀ ਪੇਸ਼ ਨਹੀਂ ਚੱਲਦੀ, ਫਿਰ ਇੱਕ ਸਲਾਹ ਇਹਨਾਂ ਨੇ ਸਾਰਿਆਂ ਨੇ ਕੀਤੀ ਹੈ, ਗੁਲਸ਼ੇਰ ਖਾਨ ਨੇ, ਖਿਜ਼ਰ ਖਾਨ ਨੇ, ਮਰਦੂਦ ਜਿਹੜਾ ਹੈ ਮਹਿਮੂਦ ਵੀ ਜਿਹਨੂੰ ਕਹਿੰਦੇ ਆ ਇਹਨੇ, ਤੇ ਨਾਲ ਪਿਆਰਿਓ ਜਿਹੜੇ ਬਾਕੀ ਦੇ ਨੇ ਨਾਹਰ ਖਾਂ ਵਰਗੇ, ਇਹਨਾਂ ਸਾਰਿਆਂ ਇੱਕ ਵਾਰੀ ਸਲਾਹ ਕੀਤੀ ਕਿ ਆਪਾਂ ਹੁਣ ਬੜੀ ਜ਼ੋਰ ਦਾ ਹੱਲਾ ਕਰਨਾ ਹੈ। ਤੇ ਪਿਆਰਿਓ ਹਮਲਾ ਹੋਇਆ ਵੀ ਬੜਾ ਜ਼ਬਰਦਸਤ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਇੱਕ ਤੂਫਾਨ ਦੀ ਆਮਦ ਵਾਂਗ ਇਹ ਹਮਲਾ ਹੋਇਆ, ਜਿਵੇਂ ਤੂਫਾਨ ਨਹੀਂ ਆ ਜਾਂਦਾ ਇੱਦਾਂ ਕਹਿੰਦੇ ਹਮਲਾ ਹੋਇਆ। ਬੜੇ ਤੀਰ, ਬੜੀਆਂ ਗੋਲੀਆਂ, ਇੱਕਦਮ ਵਰਖਾ ਹੋ ਗਈ ਆ ਗੜ੍ਹੀ ਵਾਲੇ ਪਾਸੇ ਨੂੰ। ਪਰ ਪਾਤਸ਼ਾਹ ਕਹਿੰਦੇ ਗੜ੍ਹੀ ਇੰਨੀ ਉੱਚੀ ਸੀ ਨਾ ਕਿ ਪਿਆਰਿਓ ਇਸ ਟਿਕਾਣੇ ਤੇ ਸੀ ਕਿ ਇਹਨਾਂ ਦਾ ਤੀਰ ਜਿਹੜਾ ਉੱਥੋਂ ਤੱਕ ਪਹੁੰਚਦਾ ਨਹੀਂ। ਕੋਸ਼ਿਸ਼ ਕਰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਤੀਰ ਮਾਰਿਆ ਜਾਵੇ, ਪਰ ਸਤਿਗੁਰੂ ਉੱਚੀ ਅਟਾਰੀ ਤੇ ਉੱਥੋਂ ਤੱਕ ਇਹਨਾਂ ਦਾ ਤੀਰ ਪਹੁੰਚਦਾ ਨਹੀਂ। ਕੋਸ਼ਿਸ਼ ਕਰਦੇ ਨੇ ਗੜ੍ਹੀ ਦੇ ਵਿਚਲੇ ਸਿੰਘਾਂ ਦੇ ਤੀਰ ਮਾਰਿਆ ਜਾਵੇ, ਪਰ ਉਹ ਪਿਆਰਿਓ ਮੋਰਚਿਆਂ ਦੇ ਓਹਲੇ ਦੇ ਵਿੱਚ ਰਹਿ ਕੇ ਨਿਸ਼ਾਨਾ ਤੱਕ ਤੱਕ ਅੰਦਰੋਂ ਵਾਰ ਕਰਦੇ ਸਨ। ਪਰ ਅਖੀਰ ਸਮਾਂ ਆ ਗਿਆ, ਕਿਉਂਕਿ ਪਿਆਰਿਓ ਜਿਹੋ ਜਿਹੀ ਜੰਗ ਹੋ ਰਹੀ ਸੀ ਤੇ ਲਾਜ਼ਮੀ ਸੀ ਅੰਦਰੋਂ ਗੋਲੀ ਜਿਹੜੀ ਹੈ, ਸਿੱਕਾ ਜਿਹੜਾ ਉਹ ਤੀਰ ਜਿਹੜੇ ਨੇ ਖਤਮ ਹੋਣੇ ਸਨ। ਇਸ ਕਰਕੇ ਹੁਣ ਜਥਿਆਂ ਦੇ ਵਿੱਚ ਬਾਹਰ ਆਉਣਾ ਸ਼ੁਰੂ ਕੀਤਾ ਸਿੰਘਾਂ ਨੇ। ਕਹਿੰਦੇ ਨੇ ਪਿਆਰਿਓ ਧਿਆਨ ਸਿੰਘ, ਦਾਨ ਸਿੰਘ ਤੇ ਖਜਾਨ ਸਿੰਘ ਇਹ ਆਪਣਾ ਜਥਾ ਲੈ ਕੇ ਤੇ ਦਰਵਾਜ਼ਾ ਗੜ੍ਹੀ ਦਾ ਖੋਲ੍ਹ ਕੇ ਬਾਹਰ ਆ ਗਏ ਨੇ। ਹੁਣ ਉਹਨਾਂ ਦੀ ਚੜ੍ਹਾਈ ਗਾਂਹ ਨੂੰ ਹੁੰਦੀ ਸੀ, ਜਿਹੜੇ ਦਰਵਾਜ਼ੇ ਦੇ ਨੇੜੇ ਆ ਰਹੇ ਸਨ ਉਹਨਾਂ ਸਾਰਿਆਂ ਨੂੰ ਪਿਆਰਿਓ ਕਹਿੰਦੇ ਨੇ ਇਹ ਝਟਕਾਉਂਦਿਆਂ ਹੋਇਆਂ ਪਹਿਲੇ ਤਲਵਾਰਾਂ ਦੇ ਨਾਲ ਇਹਨਾਂ ਜੌਹਰ ਵਿਖਾਏ, ਉਹ ਤੋਂ ਬਾਅਦ ਫਿਰ ਸੇਲਾ ਜਿਹੜਾ ਨੇਜਾ ਜਿਹੜਾ ਉਹ ਸੰਭਾਲ ਕੇ ਕਈਆਂ ਦੇ ਆਹੂ ਲਾਏ ਤੇ ਜਿਹੜੇ ਇਹ ਮੁਗਲ ਫ- ਫੌਜ ਸੀ ਉਹ ਵੀ ਵਾਹ ਵਾਹ ਕਰ ਉੱਠੀ, ਆਸ਼ ਆਸ਼ ਕਰ ਉੱਠੀ ਹੈ ਕਿ ਇਹ ਤਿੰਨ ਚਾਰ ਸਿੰਘ ਜਿਹੜੇ ਨੇ ਇਹੀ ਨਹੀਂ ਸੰਭਾਲ ਹੋ ਰਹੇ। ਬੜਿਆਂ ਦੇ ਪਿਆਰਿਓ ਫੱਟ ਲਾਉਂਦਿਆਂ ਹੋਇਆਂ, ਕਈਆਂ ਨੂੰ ਜ਼ਖਮੀ ਕਰਦਿਆਂ ਮਾਰਦਿਆਂ ਹੋਇਆਂ ਆਪ ਖੁਦ ਵੀ ਸ਼ਹੀਦੀ ਦਾ ਜਾਮ ਪੀ ਗਏ। ਭਾਈ ਮੁਹਕਮ ਸਿੰਘ ਨੇ ਜਦੋਂ ਵੇਖਿਆ ਕਿ ਇਹ ਸਿੰਘ ਸ਼ਹੀਦ ਹੋ ਗਏ ਜਥੇ ਦੇ, ਤੇ ਭਾਈ ਮੁਹਕਮ ਸਿੰਘ ਨੇ ਫਿਰ ਪਿਆਰਿਓ ਆਪ ਬੋਲੇ ਸੋ ਨਿਹਾਲ ਦਾ ਜੈਕਾਰਾ ਗਜਾਉਂਦਿਆਂ ਹੋਇਆਂ ਆਪ ਜੰਗ ਦੇ ਮੈਦਾਨ ਦੇ ਵਿੱਚ ਜਾ ਵੜੇ। ਇਹਨਾਂ ਨੇ ਸੋਚਿਆ ਇਹ ਇਕੱਲਾ ਹੀ ਸਿੰਘ ਹੈ, ਇਹਨੂੰ ਘੇਰਾ ਪਾਓ, ਪਰ ਗੁਰੂ ਕੇ ਲਾਲ ਨੇ ਕਹਿੰਦੇ ਨੇ ਐਸਾ ਉੱਥੇ ਪਟੇਬਾਜ਼ੀ ਇਸ ਆਪਣੇ ਜਿਹੜਾ ਉਹਨਾਂ ਨੇ ਗੁਰੂ ਸਾਹਿਬ ਦੇ ਕੋਲੋਂ ਸਿੱਖਿਆ ਧਾਰਨ ਕੀਤੀ ਹੈ, ਉਸ ਸਿੱਖਿਆ ਦੇ ਮੁਤਾਬਕ ਇੱਦਾਂ ਜੌਹਰ ਜੰਗ ਦੇ ਮੈਦਾਨ ਦੇ ਵਿੱਚ ਵਿਖਾਏ ਨੇ ਕਿ ਕਿਸੇ ਨੂੰ ਨੇੜੇ ਨਹੀਂ ਆਉਣ ਦਿੰਦੇ। ਜਿਹੜਾ ਨੇੜੇ ਹੁੰਦਾ ਆ ਵੱਡਾ ਸੂਰਮਾ ਬਣਦਾ, ਉਹ ਕੱਟ ਵੱਢ ਕੇ ਹੇਠਾਂ ਜ਼ਮੀਨ ਤੇ ਡਿੱਗ ਪੈਂਦਾ ਤੇ ਬਾਅਦ ਵਿੱਚ ਦੁਬਾਰਾ ਪਾਣੀ ਮੰਗਣ ਜੋਗਾ ਨਹੀਂ ਰਹਿੰਦਾ। ਇਸ ਗੁਰੂ ਕੇ ਸਿੰਘ ਨੇ ਪੰਜਾਂ ਪਿਆਰਿਆਂ ਵਾਲੇ ਭਾਈ ਮੁਹਕਮ ਸਿੰਘ ਨੇ ਐਸੇ ਜੌਹਰ ਵਿਖਾਏ ਨੇ ਪਿਆਰਿਓ ਕਿ ਜੰਗ ਦੇ ਮੈਦਾਨ ਦੇ ਵਿੱਚ ਇਹਨਾਂ ਨੇ ਆਖਿਆ ਭਾਈ ਇਕੱਲੇ ਦੇ ਨਾਲ ਇਕੱਲਾ ਆ ਕੇ ਵੇਖੋ, ਪਰ ਉਹ ਇਕੱਲੇ ਦੇ ਨਾਲ ਸਵਾ ਸਵਾ ਲੱਖ ਜਿਹੜਾ ਗਾਂਹ ਨੂੰ ਆਉਂਦਾ। ਤੇ ਭਾਈ ਸਾਹਿਬ ਨੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਉਹ ਬਚਨ ਇੱਥੇ ਸੱਚ ਕਰਕੇ ਵਿਖਾਇਆ ਕਿ ਸਵਾ ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਅਖੀਰ ਪਿਆਰਿਓ ਕਹਿੰਦੇ ਨੇ ਖਵਾਜਾ ਮਰਦੂਦ ਨੇ ਐਸਾ ਉੱਚੀ ਸਾਰੀ ਆਪਣੀ ਫੌਜ ਸਿਪਾਹੀਆਂ ਨੂੰ ਬੋਲਿਆ ਕਿ ਉਹਨਾਂ ਨੇ ਪਿਆਰਿਓ ਗੋਲੀਆਂ ਦੀ ਵਰਖਾ ਕਰ ਦਿੱਤੀ ਹੈ ਭਾਈ ਮੁਹਕਮ ਸਿੰਘ ਵੱਲ ਨੂੰ। ਅਖੀਰ ਉਹਨਾਂ ਦੇ ਕਈ ਫੱਟ ਵੱਜੇ, ਕਈ ਗੋਲੀਆਂ ਲੱਗੀਆਂ ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਆਸ਼ੀਰਵਾਦ ਲੈਂਦਿਆਂ ਹੋਇਆਂ ਸੱਚਖੰਡ ਨੂੰ ਚਲੇ ਗਏ।
ਫਿਰ ਦੁਬਾਰਾ ਕਹਿੰਦੇ ਦਰਵਾਜ਼ਾ ਖੁੱਲ੍ਹਾ ਹੈ, ਕਿਉਂਕਿ ਇਹ ਜਿਹੜੀ ਫੌਜ ਸੀ ਇਹ ਹਮਲਾ ਬੰਦ ਨਹੀਂ ਸੀ ਕਰਦੀ ਕਿ ਆਪਾਂ ਕਹੀਏ ਕਿ ਹਮਲਾ ਕਰਤਾ ਤੇ ਬਸ ਬਾਅਦ ਚ ਬਹਿ ਜਾ। ਉਹ ਕੋਸ਼ਿਸ਼ ਕਰਦੇ ਸੀ ਹਮਲੇ ਤੇ ਹਮਲਾ ਹੋ ਹੀ ਜਾਵੇ ਇਹਨਾਂ ਵੱਲੋਂ ਕਿ ਦਰਵਾਜ਼ੇ ਦੇ ਨੇੜੇ ਪਹੁੰਚਣਾ ਹੈ। ਤੇ ਜਦੋਂ ਦਰਵਾਜ਼ੇ ਨੇੜੇ ਜਾਂਦੇ ਸਨ ਗੜ੍ਹੀ ਦੇ, ਉੱਧਰੋਂ ਤੀਰ ਜਦੋਂ ਵੱਜਦੇ ਆ, ਗੋਲੀਆਂ ਵੱਜਦੀਆਂ, ਅੰਦਰੋਂ ਜਿਹੜੀਆਂ ਗੋਲੀਆਂ ਖਤਮ ਹੁੰਦੀਆਂ, ਜਿਹਦੇ ਕਰਕੇ ਜਥਿਆਂ ਨੂੰ ਬਾਹਰ ਆਉਣਾ ਪੈ ਰਿਹਾ। ਕਹਿੰਦੇ ਨੇ ਫਿਰ ਅਗਲਾ ਜਥਾ ਫਿਰ ਦੁਬਾਰਾ ਬਾਹਰ ਆਇਆ, ਭਾਈ ਹਿੰਮਤ ਸਿੰਘ ਜੀ, ਭਾਈ ਸਾਹਿਬ ਸਿੰਘ ਦਾ। ਇਹਨਾਂ ਨੇ ਗੁਰੂ ਕਿਆ ਪਿਆਰਿਆਂ ਨੇ ਪਿਆਰਿਓ ਬੜਾ ਵੱਡਾ ਤਕੜਾ ਜੌਹਰ ਵਿਖਾਇਆ ਇਹਨਾਂ ਨੇ ਵੀ ਜੰਗ ਦੇ ਮੈਦਾਨ ਦੇ ਵਿੱਚ। ਪਰ ਅਖੀਰ ਉਹੀ ਹੋਣਾ ਸੀ ਜੋ ਬਹੁਤ ਗਿਣਤੀ ਦੇ ਸਾਹਮਣੇ ਘੱਟ ਗਿਣਤੀ ਦਾ ਹੋ ਜਾਂਦਾ। ਕਈਆਂ ਨੂੰ ਪਾਰ ਬੁਲਾਉਂਦਿਆਂ ਹੋਇਆਂ ਲੱਖਾਂ ਨੂੰ ਪਿਆਰਿਓ ਆਪ ਖੁਦ ਵੀ ਸ਼ਹੀਦੀ ਦਾ ਜਾਮ ਇਹ ਪੀ ਗਏ ਨੇ। ਉਸ ਤੋਂ ਬਾਅਦ ਫਿਰ ਪੰਜਾਂ ਸਿੰਘਾਂ, ਪੰਜਾਂ ਪਿਆਰਿਆਂ ਦਾ ਜਿਨ੍ਹਾਂ ਨੂੰ ਨਾਮ ਬਾਅਦ ਵਿੱਚ ਦਿੱਤਾ ਜਾਂਦਾ, ਭਾਈ ਈਸ਼ਰ ਸਿੰਘ, ਭਾਈ ਦੇਵਾ ਸਿੰਘ ਆਦਿਕ, ਉਹਨਾਂ ਨੇ ਵੀ ਪਿਆਰੇ ਆਪਣੇ ਜਥਾ ਲੈ ਕੇ ਤੇ ਜੰਗ ਦੇ ਮੈਦਾਨ ਦੇ ਵਿੱਚ ਆਉਣਾ ਕੀਤਾ। ਹੁਣ ਇਹ ਇਹ ਦੁਸ਼ਮਣ ਜਿਹੜੇ ਨੇ, ਇਹ ਜਿਹੜੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਜੰਗ ਕਰਨ ਵਾਸਤੇ ਆਏ, ਜੋ ਸੋਚ ਬਣਾ ਕੇ ਇਹਨਾਂ ਨੇ ਜੰਗ ਸ਼ੁਰੂਆਤ ਕੀਤੀ ਆ ਪਿਆਰਿਓ, ਹੁਣ ਵੇਖਦੇ ਨੇ ਕਿ ਸਾਡਾ ਭਾਰੀ ਨੁਕਸਾਨ ਹੋਈ ਜਾਂਦਾ, ਇਹਨਾਂ ਨੂੰ ਜਾਪਦਾ ਇੱਦਾਂ ਕਿ ਅਸੀਂ ਬਸ ਹੁਣੇ ਮੈਦਾਨ ਮਾਰ ਲੈਣਾ ਸੀ। ਪਰ ਜਦੋਂ ਪਿਆਰਿਓ ਗੁਰੂ ਕਿਆ ਲਾਲਾਂ ਨੇ, ਗੁਰੂ ਕਿਆ ਸਿੰਘਾਂ ਨੇ ਅੰਦਰੋਂ ਪਿਆਰਿਓ ਤੀਰਾਂ ਦੀ ਵਰਖਾ ਕੀਤੀ ਆ ਤੇ ਇਹਨਾਂ ਦਾ ਹੁਣ ਇੱਦਾਂ ਦੀ ਹਿਲਜੁਲ ਹੋਣੀ ਸ਼ੁਰੂ ਹੋ ਗਈ, ਕਮਜ਼ੋਰ ਪੈਂਦੀ ਜਾਂਦੀ ਫੌਜ। ਤੇ ਜਦੋਂ ਇਹਨਾਂ ਦਾ ਕੋਈ ਵੱਡਾ ਜਰਨੈਲ ਮਾਰਿਆ ਜਾਂਦਾ ਤੇ ਫੌਜ ਜਿਹੜੀ ਆਪਣੇ ਆਪ ਪਿਛਾਂਹ ਨੂੰ ਕਦਮ ਪੁੱਟਦੀ ਪਿਛਾਂਹ ਨੂੰ ਜਾਂਦੀ। ਪਰ ਅਖੀਰ ਇਹ ਪੰਜ ਜਿਹੜੇ ਸਿੰਘ ਨੇ ਇਹ ਵੀ ਸ਼ਹੀਦੀਆਂ ਪਾ ਗਏ। ਹੁਣ ਭਾਈ ਦਇਆ ਸਿੰਘ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਕੋਲ ਆਏ ਤੇ ਮਹਾਰਾਜ ਨੂੰ ਆਖਿਆ, ਸੱਚੇ ਪਾਤਸ਼ਾਹ ਆਪਣੇ ਕੋਲ ਅੰਦਰ ਜਿਹੜੇ ਸ਼ਸਤਰ ਹਥਿਆਰ ਨੇ ਉਹ ਵੀ ਤਕਰੀਬਨ ਮੁੱਕਦੇ ਜਾ ਰਹੇ ਨੇ ਤੇ ਸ਼ਹੀਦ ਸਿੰਘ ਜਿਹੜੇ ਨੇ ਬੜੇ ਸ਼ਹੀਦ ਹੋ ਗਏ ਨੇ, ਥੋੜ੍ਹੇ ਬਚੇ ਨੇ, ਤੇ ਸਾਡੀ ਇਹ ਬੇਨਤੀ ਹੈ ਮਹਾਰਾਜ, ਆਪਾਂ ਇਹਨਾਂ ਨਾਲ ਹੁਣ ਅੱਗੇ ਕਿਤੇ ਚੱਲ ਕੇ ਦੁਬਾਰਾ ਤੋਂ ਟੱਕਰ ਲਵਾਂਗੇ, ਸਾਡੀ ਬਿਨੈ ਸੁਣ ਕੇ ਤੇ ਤੁਸੀਂ ਮਹਾਰਾਜ ਜੰਗ ਦੇ ਮੈਦਾਨ ਦੇ ਵਿੱਚ ਚਲੇ ਜਾਓ। ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਮਹਾਰਾਜ ਕਹਿੰਦੇ ਦਇਆ ਸਿੰਘਾ ਤੂੰ ਇਹਨਾਂ ਤੋਂ ਘਬਰਾ ਨਾ, ਭਾਵੇਂ ਦਸ ਲੱਖ ਦੀ ਫੌਜ ਆ, ਪਰ ਮਹਾਰਾਜ ਕਹਿੰਦੇ ਇਹਨਾਂ ਨੇ ਝੂਠੀਆਂ ਸਹੁੰਆਂ ਦਾ ਆਸਰਾ ਲਿਆ ਹੋਇਆ, ਇਹਨਾਂ ਨੇ ਝੂਠ ਦਾ ਆਸਰਾ ਲਿਆ, ਝੂਠੀਆਂ ਸਹੁੰਆਂ ਦਾ ਆਸਰਾ ਲਿਆ ਹੋਇਆ। ਮਹਾਰਾਜ ਕਹਿੰਦੇ ਇਹਨਾਂ ਪਹਾੜੀ ਰਾਜਿਆਂ ਦੇ ਉੱਪਰ, ਇਹਨਾਂ ਝੂਠਿਆਂ ਤੁਰਕਾਂ ਦੇ ਉੱਪਰ ਮਹਾਰਾਜ ਕਹਿੰਦੇ ਤੁਹਾਨੂੰ ਇੰਨਾ ਇਤਬਾਰ ਨਹੀਂ ਹੋਣਾ ਚਾਹੀਦਾ ਕਿ ਇਹ ਹੁਣ ਸਾਡੇ ਤੋਂ ਜੰਗ ਜਿੱਤ ਲੈਣਗੇ। ਸੱਚੇ ਪਾਤਸ਼ਾਹ ਕਹਿੰਦੇ ਸਾਨੂੰ ਸਾਨੂੰ ਇਹ ਸਾਰਿਆਂ ਨੂੰ ਖਤਮ ਕਰ ਨਹੀਂ ਸਕਦੇ। ਦਇਆ ਸਿੰਘਾ, ਅਕਾਲ ਨੇ ਜੇਕਰ ਤੁਸੀਂ ਅਕਾਲ ਪੁਰਖ ਦੀ ਫੌਜ ਹੋ, ਖਾਲਸਾ ਫੌਜ ਹੋ, ਤੁਸੀਂ ਭੁੱਲ ਕੇ ਵੀ ਇਹਨਾਂ 'ਤੇ ਕਦੇ ਵੀ ਇਤਬਾਰ ਨਹੀਂ ਕਰਨਾ। ਖਾਲਸੇ ਨੇ ਅਕਾਲ ਦਾ, ਗੁਰੂ ਦਾ, ਸੱਚ ਦਾ ਤੇ ਆਪਣਾ, ਇਹਨਾਂ ਚਾਰ ਓਟ ਜਿਹੜੇ ਆਸਰੇ ਲੈਣੇ ਨੇ। ਚਾਰ ਆਸਰਿਆਂ ਤੋਂ ਬਿਨਾਂ ਹੋਰ ਕੋਈ ਆਸਰਾ ਨਹੀਂ ਤੱਕਣਾ, ਨਾ ਰਾਜਿਆਂ ਮਹਾਰਾਜਿਆਂ ਦਾ, ਮੰਤਰੀਆਂ ਸੰਤਰੀਆਂ ਦਾ। ਇਹ ਚਾਰ ਆਸਰੇ ਤੁਸੀਂ ਲੈਣੇ ਆ। ਇੱਕ ਅਕਾਲ ਦਾ, ਅਕਾਲ ਦੀ ਓਟ ਲੈਣੀ, ਦੂਜੀ ਗੁਰੂ ਦੀ ਓਟ ਤੱਕਣੀ, ਤੀਸਰੀ ਸੱਚ ਦੀ ਓਟ ਤੱਕਣੀ ਆ ਤੇ ਚੌਥੀ ਆਪਣੀ ਖੁਦ ਦੀ। ਮਹਾਰਾਜ ਕਹਿੰਦੇ ਆਪਣੇ ਆਪ ਤੇ ਭਰੋਸਾ ਰੱਖੋ, ਸੋ ਪਿਆਰਿਓ, ਇੱਦਾਂ ਦੁਬਾਰਾ ਤੋਂ ਕਾਇਮ ਕੀਤਾ ਗੁਰੂ ਸਾਹਿਬ ਨੇ ਉਹਨਾਂ ਨੂੰ। ਮਹਾਰਾਜ ਕਹਿੰਦੇ ਤੁਸੀਂ ਗੜ੍ਹੀ ਛੱਡਣ ਦੀ ਗੱਲ ਨਾ ਕਰੋ। ਇਸ ਕਰਕੇ ਦੁਬਾਰਾ ਤੋਂ ਫੇਰ ਇੱਕ ਜਥਾ ਹੋਰ ਨਿਕਲਿਆ। ਪਿਆਰਿਓ, ਉਹ ਜਥਾ ਜਿਹੜਾ ਹੈ ਉਹ ਆਪਾਂ ਕੱਲ੍ਹ ਦੇ ਵਿਚਾਰ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਇਹ ਵੀ ਯਤਨ ਕਰਨਾ ਕਿ ਜਿੰਨੇ ਕੁ ਸਾਨੂੰ ਨਾਮ ਗੁਰੂ ਕਿਆ ਸਿੰਘਾਂ ਦੇ ਪਤਾ ਲੱਗਦੇ ਹੋਵੇ ਆਪਾਂ ਇੱਥੇ ਵਿਚਾਰਨੇ। ਵੈਸੇ ਉਹਨਾਂ ਸਿੰਘਾਂ ਨੂੰ ਕੋਈ ਨਾਵਾਂ ਦੀ ਭੁੱਖ ਨਹੀਂ ਕਿ ਸਾਡਾ ਕੋਈ ਨਾਂ ਲਿਆ ਜਾਵੇ। ਜਿਵੇਂ ਸਾਡੇ ਮਨਾਂ ਦੇ ਵਿੱਚ ਆ ਜਾਂਦਾ ਨਾ ਖਿਆਲ ਕਿ ਮੇਰੇ ਬਾਰੇ ਵੀ ਪਤਾ ਲੱਗਣਾ ਚਾਹੀਦਾ। ਗੁਰਬਾਣੀ ਵਿੱਚ ਵੀ ਸਤਿਗੁਰਾਂ ਨੇ ਇਹ ਗੱਲ ਦੱਸੀ ਹੈ। ਮਹਾਰਾਜ ਕਹਿੰਦੇ ਜੇ ਕੋਈ ਏਕ ਕਰੇ ਚੰਗਿਆਈ ਮਨ ਚਿਤ ਬਹੁਤ ਵਿਫਾਵੈ। ਜੋ ਕੋਈ ਚੰਗਾ ਕੰਮ ਕਰ ਦਿੰਦਾ ਨਾ, ਪੁੱਛੀਦਾ ਭਾਈ ਆਹ ਕੰਮ ਕਿਹਨੇ ਕੀਤਾ, ਬੜਾ ਵਧੀਆ, ਉਹ ਛਾਤੀ 'ਤੇ ਹੱਥ ਮਾਰਦਾ ਬੰਦਾ, ਮੈਂ ਕੀਤਾ। ਆਪਣੇ ਆਪ ਨੂੰ ਦੱਸਦਾ, ਸਾਹਮਣੇ ਲਿਆਉਂਦਾ ਵੀ ਮੈਂ ਕੀਤਾ। ਤੇ ਜਦੋਂ ਕਦੇ ਮਾੜਾ ਹੋ ਜਾਵੇ, ਭਾਈ ਆਹ ਕੰਮ ਕਿਹਨੇ ਕੀਤਾ, ਪਿਛਾਂਹ ਲੁਕ ਜਾਂਦੇ ਨੇ, ਪਤਾ ਨਾ ਲੱਗ ਜੇ, ਚੰਗਾ ਜਿਹੜਾ ਉਹ ਮੇਰੇ ਜਿੰਮੇ ਆ ਜਾਵੇ। ਪਰ ਕਹਿੰਦੇ ਨੇ ਜਿਹੜੇ ਸ਼ਹੀਦ ਨੇ, ਜਿਹੜੇ ਸੱਚ ਦੇ ਰਾਹ 'ਤੇ ਟੁਰਨ ਵਾਲੇ ਆ ਪਿਆਰਿਓ, ਉਹ ਕਦੇ ਵੀ ਦਿਖਾਵੇ ਵਾਲੇ ਪਾਸੇ ਨਹੀਂ ਜਾਂਦੇ। ਮਹਾਰਾਜ ਸੱਚੇ ਪਾਤਸ਼ਾਹ ਨੇ ਤਾਂ ਆਖਿਆ, ਪਾਤਸ਼ਾਹ ਕਹਿੰਦੇ ਪ੍ਰਭ ਮਿਲਣਾ ਕੀ ਇਹ ਨਿਸ਼ਾਨੀ, ਮਨ ਤਨ ਅਰਪ ਤਜ ਲਾਜ ਲੁਕਾਨੀ। ਲੋਕ ਲਾਜ ਰੱਖਣੀ ਕਿ ਲੋਕ ਮੈਨੂੰ ਵੇਖਣ, ਮੇਰਾ ਚੰਗਿਆਈਆਂ ਲੋਕਾਂ ਨੂੰ ਪਤਾ ਲੱਗਣ। ਮਹਾਰਾਜ ਕਹਿੰਦੇ ਇਹ ਤੈਨੂੰ ਛੱਡਣਾ ਪੈਣਾ। ਉਹ ਸ਼ਹੀਦ ਜਿਹੜੇ ਹੋਏ ਨੇ ਨਾ, ਉਹਨਾਂ ਨੇ ਮਨ ਵੀ ਅਰਪਿਆ ਗੁਰੂ ਨੂੰ, ਤਨ ਵੀ ਅਰਪਿਆ, ਤਜ ਲਾਜ ਲੁਕਾਨੀ। ਉਹਨਾਂ ਨੂੰ ਇਹ ਨਹੀਂ ਕਿ ਸਾਡਾ ਕੋਈ ਹੁਣ ਨਾਮ ਲਿਆ ਜਾਵੇ। ਲਿਆ ਜਾਂਦਾ ਨਾਮ, ਪਰ ਉਹਨਾਂ ਦੇ ਮਨ ਵਿੱਚ ਇਹ ਇੱਛਾ ਨਹੀਂ ਹੁੰਦੀ ਪਿਆਰੀ। ਉਹਨਾਂ ਦੇ ਮਨ ਦੇ ਵਿੱਚ ਇਹ ਨਹੀਂ ਹੁੰਦਾ ਕਿ ਸਾਡਾ ਕੋਈ ਨਾਮ ਲਵੇ, ਭਾਈ ਅਸੀਂ ਗੁਰੂ ਦੇ ਨਾਲ ਰਹੇ। ਪਰ ਫਿਰ ਵੀ ਆਪਣਾ ਯਤਨ ਇਹ ਹੈ ਉਹਨਾਂ ਯੋਧਿਆਂ ਨੂੰ ਯਾਦ ਕੀਤਾ ਜਾਵੇ। ਮੈਂ ਪੜ੍ਹ ਰਿਹਾ ਸਾਂ, ਭਾਈ ਦੇਵਾ ਸਿੰਘ ਦਾ ਨਾਮ ਆਇਆ, ਭਾਈ ਈਸ਼ਰ ਸਿੰਘ ਜੀ ਦਾ ਨਾਮ ਆਇਆ, ਇਹਨਾਂ ਗੁਰੂ ਕਿਆ ਪਿਆਰਿਆਂ ਦਾ ਧਿਆਨ ਸਿੰਘ ਦਾ, ਦਾਨ ਸਿੰਘ ਦਾ, ਖਜ਼ਾਨ ਸਿੰਘ ਦਾ ਨਾਮ ਆਇਆ, ਜਿਹੜੇ ਅੰਦਰ ਗੜ੍ਹੀ ਦੇ ਗੁਰੂ ਸਾਹਿਬ ਦੇ ਨਾਲ ਸਨ। ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਉਹਨਾਂ ਦੀ ਗਿਣਤੀ ਤੇ ਨਹੀਂ ਹੋ ਸਕਦੀ, ਕਿਉਂਕਿ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਿਆਰੇ ਕਿੰਨੇ ਕੁ ਨੇ। ਮਹਾਰਾਜ ਸੱਚੇ ਪਾਤਸ਼ਾਹ ਬਾਣੀ ਵਿੱਚ ਵੀ ਲਿਖਦੇ ਆ, ਤੇਰੇ ਅਨੇਕ ਪਿਆਰੇ, ਤੇਰੇ ਤੈਨੂੰ ਪਿਆਰ ਕਰਨ ਵਾਲੇ ਅਨੇਕਾਂ ਨੇ। ਜੇ ਮੈਂ ਕਹਾਂ ਕਿ ਮੈਂ ਸਾਹਮਣੇ ਆ ਜਾ, ਪਰ ਸੱਚੇ ਪਾਤਸ਼ਾਹ ਤੇਰੇ ਤੇ ਪਿਆਰੇ ਬਹੁਤ ਬੇਅੰਤ ਨੇ। ਸੋ ਉਹਨਾਂ ਦੀ ਗਿਣਤੀ, ਉਹਨਾਂ ਦੀ ਮਹਿਮਾ ਕਰਨ ਤੋਂ ਪਰੇ ਆ, ਪਰ ਆਪਾਂ ਯਤਨ ਕਰਾਂਗੇ ਉਹਨਾਂ ਦੀ ਸਿਫਤ ਸਲਾਹ ਕਰਕੇ, ਕਿਉਂਕਿ ਸਤਿਗੁਰਾਂ ਨੇ ਵੀ ਆਖਿਆ ਕਿ ਜਿਹੜੇ ਰੱਬ ਦੇ ਪਿਆਰੇ ਆ ਉਹਨਾਂ ਨੂੰ ਵੀ ਯਾਦ ਕਰਨਾ ਚਾਹੀਦਾ। ਮਹਾਰਾਜ ਨੇ ਆਖਿਆ ਧੰਨ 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 ਜਨ ਆਇਆ, ਉਹਨਾਂ ਦਾ ਆਉਣਾ ਧੰਨ ਹੈ ਜਿਨ੍ਹਾਂ ਕਮਾਈ ਕੀਤੀ ਨਾਮ ਦੀ, ਜਿਨ੍ਹਾਂ ਨੇ ਸ਼ੁਭ ਕਰਮ ਜਿਹੜੇ ਕੀਤੇ ਨੇ। ਆਪਾਂ ਪੜ੍ਹਿਆ ਗੁਰੂ ਸਾਹਿਬ ਜੀ ਦਾ ਸ਼ਬਦ ਵੀ ਪੜ੍ਹਦੇ ਹਾਂ ਪਿਆਰਿਓ ਕਿ ਜਬ ਆਪ ਕੀ ਅਉਧ ਨਿਧਾਨ ਬਣਿਆ ਤਹੀ ਰਣ ਮੈਂ ਤਬ ਜੂਝ ਮਰੋ। ਇਹਨਾਂ ਨੇ ਰਣ ਦੇ ਮੈਦਾਨ ਦੇ ਵਿੱਚ ਜੂਝਣਾ ਕੀਤਾ ਆ, ਗੁਰੂ ਕੇ ਇਹਨਾਂ ਬਚਨਾਂ ਤੇ ਚੱਲਣਾ ਕੀਤਾ, ਸਤਿਗੁਰਾਂ ਦੀ ਦਇਆ ਵਰਤੀ। ਤੇ ਆਪਾਂ ਕੱਲ੍ਹ ਨੂੰ ਯਤਨ ਕਰਾਂਗੇ ਅਗਲੇ ਸਿੰਘਾਂ ਦਾ ਜਥਾ ਜਿਹੜਾ ਗਿਆ ਹੈ ਬਾਹਰ, ਉਹਨਾਂ ਦੇ ਵਿਚਾਰ ਤੇ ਨਾਲ ਪਿਆਰਿਓ ਜਿਹੜੇ ਗੁਰੂ ਕੇ ਲਾਲ ਆਪਣੇ ਆਪ ਨੂੰ ਪੇਸ਼ ਕਰਦੇ ਆ ਮਹਾਰਾਜ ਦੇ ਸਾਹਮਣੇ। ਭਾਈ ਵੀਰ ਸਿੰਘ ਨੇ ਕਿਵੇਂ ਲਿਖਿਆ, ਇਹ ਵਿਚਾਰਾ ਕਰਾਂਗੇ। ਸਤਿਗੁਰੂ ਦਇਆ ਕਰਨ।